ਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੋਹਣਾ ਏ। ਇਹ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਦੋ ਅਧਿਆਏ ਉਸ ਦੀ ਗਿਆਰਾਂ ਆਇਤ ਵਿੱਚ ਲਿਖਿਆ ਹੈ, ਅਤੇ ਉਹਨਾਂ ਨੇ ਉਸ ਘਰ ਵਿੱਚ ਜਾ ਕੇ ਬਾਲਕ ਨੂੰ ਉਹਦੀ ਮਾਤਾ ਮਰੀਅਮ ਦੇ ਨਾਲ ਡਿੱਠਾ ਅਰ ਪੈਰੀਂ ਪੈ ਕੇ ਉਹਨੂੰ ਮੱਥਾ ਟੇਕਿਆ ਅਤੇ ਆਪਣੀਆਂ ਥੈਲੀਆਂ ਖੋਲ੍ਹ ਕੇ ਸੋਨਾ ਅਤੇ ਲੋਬਾਨ ਅਤੇ ਗੰਧਰਸ ਉਹਦੀ ਭੇਟ ਕੀਤੀ। ਸੋਨਾ ਰਾਜਵੰਸ਼ ਦੀ ਨਿਸ਼ਾਨੀ ਹੈ ਅਤੇ ਲੋਬਾਨ ਪਰਮੇਸ਼ਰ ਦੇ ਸਾਹਮਣੇ ਸੱਚੀ ਆਰਾਧਨਾ ਦੀ ਉਹ ਸੁਖਦਾਇਕ ਸੁਗੰਧ ਨੂੰ ਪ੍ਰਗਟ ਕਰਦਾ ਹੈ। ਪੂਰਬ ਦੇਸ਼ ਤੋਂ ਜਿਹੜੇ ਜੋਤਸ਼ੀ ਚੱਲ ਕੇ ਉਸ ਬਾਲਕ ਯੀਸ਼ੂ ਦੀ ਆਰਾਧਨਾ ਕਰਨ ਦੇ ਲਈ ਆਏ ਸਨ, ਉਹ ਆਪਣੇ ਨਾਲ ਸੋਨਾ, ਲੋਬਾਨ ਅਤੇ ਗੰਧਰਸ ਲੈ ਕੇ ਆਏ ਸਨ, ਜਿਹੜੇ ਕਿ ਉਹਨਾਂ ਨੇ ਉਸ ਦੀ ਭੇਂਟ ਚੜ੍ਹਾਏ। ਗੰਧਰਸ ਇੱਕ ਕੜਵਾ ਸਾਗਪੱਤ ਹੁੰਦਾ ਹੈ। ਇਹ ਦੁੱਖ ਅਤੇ ਦਰਦ ਨੂੰ ਅਤੇ ਉਸ ਦੇ ਕਾਰਨ ਅੱਖਾਂ ਦੇ ਵਿੱਚੋਂ ਆਉਣ ਵਾਲੇ ਹੰਝੂਆਂ ਨੂੰ ਪ੍ਰਗਟ ਕਰਦਾ ਹੈ। ਪ੍ਰਭੂ ਯੀਸ਼ੂ ਮਸੀਹ ਇਸ ਲਈ ਦੇਹਧਾਰੀ ਹੋਏ ਕਿ ਉਹ ਮਨੁੱਖਾਂ ਨੂੰ ਉਹਨਾਂ ਦੇ ਪਾਪਾਂ ਦੇ ਬੋਝ ਤੋਂ ਛੁਟਕਾਰਾ ਦੇ ਸਕਣ ਅਤੇ ਉਹਨਾਂ ਪਾਪਾਂ ਨੂੰ ਉਹ ਆਪਣੇ ਉੱਪਰ ਉਠਾ ਕੇ ਮਨੁੱਖਾਂ ਦੀ ਖਾਤਰ ਉਸ ਸਾਰੀ ਸਜ਼ਾ ਨੂੰ ਆਪਣੇ ਉੱਪਰ ਸਹਿਣ ਕਰ ਸਕਣ। ਇਹ ਜੋਤਸ਼ੀ ਉਹਨਾਂ ਭੇਟਾਂ ਦੇ ਵਿੱਚ ਗੰਧਰਸ ਇਸ ਲਈ ਸ਼ਾਮਲ ਕਰਕੇ ਲੈ ਕੇ ਆਏ ਕਿਉਂਕਿ ਇਹ ਪ੍ਰਭੂ ਯੀਸ਼ੂ ਮਸੀਹ ਜੀ ਦੇ ਉਸ ਕੰਮ ਨੂੰ ਜੋ ਉਹ ਮਨੁੱਖ ਜਾਤੀ ਦੇ ਲਈ ਕਰਨ ਦੇ ਲਈ ਆਏ ਸਨ, ਉਸ ਦੀ ਖਾਤਰ ਉਹ ਮਨੁੱਖਾਂ ਦੇ ਲਈ ਜੋ ਦੁੱਖ ਉਹਨਾਂ ਦੇ ਪਾਪਾਂ ਦੇ ਕਾਰਨ ਆਪਣੇ ਉੱਪਰ ਉਠਾਉਣਗੇ, ਉਸ ਨੂੰ ਪ੍ਰਗਟ ਕਰਨ ਦੇ ਲਈ ਉਹ ਇਸ ਗੰਧਰਸ ਨੂੰ ਆਪਣੇ ਨਾਲ ਲੈ ਕੇ ਆਏ। ਪਾਪ ਮਾਫੀ ਪ੍ਰਾਪਤ ਕਰਕੇ ਮਨੁੱਖ ਆਪਣੇ ਜੀਵਨ ਦੇ ਵਿੱਚ ਮੁਕਤੀ ਪ੍ਰਾਪਤ ਕਰੇ ਅਤੇ ਆਪਣੇ ਜੀਵਨ ਦੇ ਵਿੱਚ ਉਹ ਖੁਸ਼ੀ ਅਤੇ ਆਨੰਦ ਨੂੰ ਪ੍ਰਾਪਤ ਕਰ ਸਕੇ, ਇਹ ਪਰਮੇਸ਼ਰ ਦੀ ਇੱਛਾ ਹੈ। ਇਸ ਕਰਕੇ ਗੰਧਰਸ ਨੂੰ ਉਹ ਜੋਤਸ਼ੀ ਇਸ ਜਗ੍ਹਾ ਦੇ ਵਿੱਚ ਲੈ ਕੇ ਆਏ। ਪਿਆਰੋ, ਤੁਸੀਂ ਵੀ ਇਹੋ ਜਿਹੇ ਪ੍ਰਭੂ ਦੇ ਉੱਤੇ ਵਿਸ਼ਵਾਸ ਕਰ ਸਕੋ ਜਿਸ ਨੇ ਤੁਹਾਡੇ ਖਾਤਰ ਉਸ ਕਲਵਰੀ ਦੀ ਸਲੀਬ ਦੇ ਉੱਤੇ ਦੁੱਖਾਂ ਨੂੰ ਸਹਿਣ ਕੀਤਾ ਤਾਂ ਕਿ ਤੁਸੀਂ ਆਪਣੇ ਜੀਵਨ ਦੇ ਵਿੱਚ ਆਨੰਦ ਨੂੰ ਪ੍ਰਾਪਤ ਕਰ ਸਕੋ। ਇਸ ਪ੍ਰਭੂ ਦੇ ਉੱਤੇ ਵਿਸ਼ਵਾਸ ਕਰਨ ਦੇ ਲਈ ਪਰਮੇਸ਼ਰ ਤੁਹਾਡੀ ਮਦਦ ਕਰੇ। ਧੰਨਵਾਦ।
ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ।